ਮੰਦਪਾਗੀ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ ਜਿੱਥੇ ਕਿ ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਬਰਨਾਲਾ ਦੇ 29 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਦੀ ਹੱਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਗੁਰਪ੍ਰੀਤ ਸਿੰਘ ਪਰਿਵਾਰ ਦਾ ਵੱਡਾ ਪੁੱਤਰ ਸੀ ਤੇ 2015 ਦੇ ਵਿੱਚ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਦੇ ਵਿੱਚ ਰਹਿ ਰਿਹਾ ਸੀ ਹਜੇ 3 ਦਿਨ ਪਹਿਲਾਂ ਹੀ ਉਸਦੀ ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਹੋਈ ਉਹ ਖੁਸ਼ ਸੀ ਘਰ ਦੇ ਵਿੱਚ ਛੋਟੇ ਭਰਾ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ लेकिन इस विचार मंदभागी खबर आ गई वे भरा यानी कि घर वड्डे पुत्र गुरपेज सिंह भी हार्ट अटैक कारण अमेरिका अमरीका मौत हो गई परिवार सदमे तो है आखिरी बार जो बेटे ने गल हुई है कि किस तरह का खुश की गल हुई है के ने चार तारीख को गल हुई भाई मैं कह ਕੋਵੀ ਦੇ ਵਿਆਹ ਤੇ ਨਹੀਂ ਉਹ ਨਾਲ ਉਹ ਵਿਆਹ ਤੁਸੀਂ ਕਰ ਲਓ ਮੈਂ ਆਪਣੀ ਭੈਣ ਦਾ ਮੈਂ ਕਰੂਗਾ ਅਗਲੇ ਸਾਲ ਪੀਟਾ ਕਰੋ 82 ਦਾ 12 ਜਨਵਰੀ 15 ਦੇ ਵਿੱਚ ਤੋਂ ਪਤਾ ਲੱਗਾ ਕਿ ਬੇਟੀ ਦਾ ਇਸ ਤਰ੍ਹਾਂ ਹੱਸਾ ਬਾਬਾ ਕੋਈ ਸਾਬਤ ਹੋਵੇ ਬੇਟੇ ਬੇਟੇ ਨੂੰ ਸਾਵੀਰ ਟੈਕ ਹੋਇਆ ਸੋ ਦਸ ਸੰਸਦਾਂ ਦੀ ਪੋਲਿਸ ਤੋਂ ਸਰਾ। ਸੋ ਦਾ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮੇਰਾ ਤੇ ਕੈਨੇਡਾ ਹੈ। ਕੈਨੇਡਾ ਤੋਂ ਅਮਰੀਕਾ ਗਿਆ। ਉਹ ਐਂਟਾ ਕ ਪਹਿਲਾ ਪਹੁੰਚਿਆ ਉੱਥੇ। ਉੱਥੇ ਆਡੀ ਫੈਮਿਲੀ ਮੈਂਬਰ ਵੀ ਹੈਗੇ ਨੇ ਔੜੀ ਜੀ ਵੀ ਹੈਗੇ। ਉਹ ਸਲਾਹ ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਇਹ ਗੱਡੀ ਦਾ ਜਦ ਅਕਸੀਡੈਂਟ ਹੋਇਆ ਨਾ।

ਮਨਪਿੰਦਾ ਪਪਾ ਮੈਂ ਆ ਜਾਗਾ ਮਰੇ ਟੈਡੀ ਨੂੰ ਆਖੋ ਮੈਨੂੰ ਕੰਮ ਛੁੱਟੀ ਦਵਾਵੇ ਤੇ ਮੈਂ ਆ ਜਾਗਾ ਨੂੰ ਗਲਾਕਾ ਕਿਹਾ ਮੈਂ ਕਿੰਨੇ ਰੂਟ ਆਵਾਂ ਤੇ ਉਸ ਤੋਂ ਬਾਅਦ ਬਹੁਤਾ ਜਰ ਮੈਂ ਗੱਲ ਨਹੀਂ ਕਰ ਸਕਦਾ ਬਿਮਾਰ ਰਹਿਣਾ ਪਰ ਨਮਤਾ ਕਰਕੇ ਮੇਰੇ ਮਾਤਾ ਨੂੰ ਬੜਾ ਹੱਸਦਾ ਬੜਾ ਪਪਾ ਨੂੰ ਤਗੜਾ ਦੇ ਤੇ ਇਹ ਗੱਲਾਂ ਕਹੀਆਂ ਉਹਨਾਂ ਨੇ ਮੈਂ ਕਿਹਾ ਮੈਂ ਆਪਣੀ ਪ੍ਰੋਗਰਾਮ ਕਰ ਜਾਣਾ ਤੇ ਤੁਸੀਂ ਹੋਣਾ ਬਿਆਹ ਤੁਹਾਡੇ ਹੋ ਗਿਆ ਉਹ ਕਿਹਾ ਨਹੀਂ ਨਹੀਂ ਜਾਂਦਾ ਮੈਂ ਆ ਜਾਣਾ ਮੇਰਾ ਕੱਢ ਤੁਸਤ ਬਾਅਦ ਹਾਜ਼ਤ ਰਿਹਾ ਹਰ ਤੁਸਤ ਮੈਂ ਬੰਦ ਕਰਤਾ ਉਹ ਤਾਂ ਨਹੀਂ ਸੁਣਿਆ ਜਾਂਦਾ ਕੰਮ ਲੱਗਾ ਇਸ ਬਿਜਤਰੀਆਂ ਦਾ ਮੈਂ ਬੱਤ ਲੱਗਿਆ ਘਰ ਬਹੁਤ ਚੰਗਾ ਬੱਚਾ ਆਪਣੇ ਥਨ ਘੜਾਇਆ ਜੋ ਦਾਤਾਂ ਕੀ ਹੈ ਮਨੋਦਈ ਮੈਂ ਡਿਪਾਰਟਮੈਂਟ ਦਾ ਕਾਪਾ ਜੁੜੇ ਜੇ ਪਾਣੀ ਤਾਂ ਨਹੀਂ ਆਈ ਇਕੱਠਾ ਹੀ ਘਰ ਤੇ ਲੋਕਾਂ ਦੇ ਜੀ ਕਰਦੇ ਸਨ ਕਿ ਸੰਸਕਾਰ ਦੇ ਲਈ ਆਇਆ ਕਿ 99% ਦਾ ਛੋਟਾ ਮੈਂ ਰਸਤੀ ਕੈਨੇਡਾ ਉਹਨ ਗਿਆ ਉਹ ਤੱਕ ਪਹੁੰਚ ਗਿਆ ਚਲੋ ਲੋ ਉੱਥੋਂ ਡਿਸੀਜਨ ਲੈਣਗੇ ਰਿਸ਼ਤੇਦਾਰ ਵੀ ਉੱਥੇ ਹੋ ਗਏ ਜਿਨ੍ਹਾਂ ਨੇ ਕੰਮ ਬਹਾਉਦਾ ਦੇਖੋ ਉਹ ਹੋਈ ਠੀਕ ਕਰ ਰਹੇ ਨੇ ਕੀ ਸਨੇਹਾ ਹੁੰਦਾ ਆ ਇੱਥੇ ਵੀ ਸਾਰੀ ਲਗਤਾਂ ਦੀ ਕੁਝ ਨਹੀਂ ਦੱਸਣ ਜੋ ਕਿ ਅਸੀਂ ਜੇ ਤੁਹਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਆਹੀ ਸਾਰੇ ਨੂੰ ਦੱਸਣਾ ਅਗਲਾ ਪ੍ਰੋਗਰਾਮ ਜੋ ਹੋਣਾ ਬੜੀ ਪਿੰਡ ਇੱਕ ਗੁਰਬੇਤੀ ਮੌਤ ਹੋਈ ਅਮਰੀਕਾ ਵਿੱਚ ਇਸ ਤਰ੍ਹਾਂ ਦਾ ਬੱਚਾ ਬੜਾ ਹੀ ਹੋਣਹਾਰ ਖੁਸ਼ ਦਿਲ ਮਜਾਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ 60 ਚੋੜ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਅਸਹਿਣ ਘਟਨਾ ਹੈ ਨਹੀਂ ਸਹਿਿਆ ਜਾਂਦਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਟ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜਿਹੇ ਨਾ ਸ਼ਿਕਾਰ ਹੋਣ ਘਟਨਾ ਮਾਤਾ